ਗਉੜੀ ਬੈਰਾਗਣ ਮਹੱਲਾ ਚੌਥਾ। ਨਿਤ ਦਿਨਸ ਰਾਤ ਲਾਲਚ ਕਰੇ ਭਰਮੇ ਭਰਮਾਇਆ। ਬਿਗਾਰ ਫਿਰੇ ਬੇਗਾਰੀਆ ਸਿਰ ਭਾਰ ਉਠਾਇਆ। ਜੋ ਗੁਰ ਕੀ ਜਨ ਸੇਵਾ ਕਰੇ, ਸੋ ਘਰ ਕੇ ਕੰਮ ਹਰ ਲਾਇਆ। ਮੇਰੇ RAM ਤੋੜ ਬੰਧਨ ਮਾਇਆ ਘਰ ਕੇ ਕਮ ਲਾਈ। ਨਿਤ ਹਰ ਗੁਣ ਗਾਵਾਂ ਹਰ ਨਾਮ ਸਮਾਈ। ਰਹਾਉ। ਨਰ ਪ੍ਰਾਨੀ ਚਾਕਰੀ ਕਰੇ ਨਰਪਤ ਰਾਜੇ, ਅਰਥ ਸਭ ਮਾਇਆ। ਕੈ ਬੰਧੇ ਕੇ ਦਾਨ ਲਏ, ਕੈ ਨਰਪਤ ਮਰ ਜਾਇਆ। ਧੰਨ ਧੰਨ ਸੇਵਾ ਸਫਲ ਸਤਿਗੁਰੂ ਕੀ, ਜਿਤ ਹਰ ਹਰ ਨਾਮ ਜਪ ਹਰ ਸੁਖ ਪਾਇਆ। ਨਿਤ ਸੌਦਾ ਸੂਦ ਕੀਚੇ ਬਹੁ ਭਾਤ ਕਰ ਮਾਇਆ ਕੇ ਤਾਈ। ਜਾ ਲਾਹਾ ਦੇ ਤਾਂ ਸੁਖ ਮੰਨੇ ਤੋਟੇ ਮਰ ਜਾਈ। ਜੋ ਗੁਣ ਸਾਂਝੀ ਗੁਰ ਸਿਉ ਕਰੇ ਨਿਤ ਨਿਤ ਸੁਖ ਪਾਈ। ਜਿਤਨੀ ਭੁਖ ਅਨ ਰਸ ਸਾਦ ਹੈ ਤਿਤਨੀ ਭੁਖ ਫਿਰ ਲਾਗੇ। ਜਿਸ ਹਰ ਆਪ ਕਿਰਪਾ ਕਰੇ ਸੋ ਵੇਚੇ ਸਿਰ ਗੁਰ ਆਗੇ। ਜਨ ਨਾਨਕ ਹਰ ਰਸ ਤ੍ਰਿਪਤਿਆ ਫਿਰ ਭੂਖ ਨ ਲਾਗੇ। ਜਨ ਨਾਨਕ ਹਰ ਰਸ ਤ੍ਰਿਪਤਿਆ ਫਿਰ ਭੂਖ ਨਾ ਲਾਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪਾਂ ਸਤਿਗੁਰਾਂ ਦੀ ਕਿਰਪਾ ਸਦਕਾ ਪਾਵਨ ਪਵਿੱਤਰ ਅੰਗ 166 ਤੇ ਸ਼ਬਦ ਪੜ੍ਹਿਆ ਹੈ, ਇਹਦੇ ਵਿੱਚ ਇਹੀ ਸਮਝਾਉਣਾ ਕਰਦੇ ਨੇ ਸਤਿਗੁਰੂ ਵੀ ਜੋ ਆਪਾਂ ਕਾਰੋ ਵਿਹਾਰ ਦੁਨਿਆਵੀ ਕਰ ਰਹੇ ਹਾਂ, ਕਰਨੇ ਤਾਂ ਹੈਗੇ ਆ ਕਿਉਂਕਿ ਜ਼ਰੂਰਤਾਂ ਨੇ ਘਰਾਂ ਦੀਆਂ, ਇਹ ਵੀ ਕਰਨੇ ਨੇ। ਉਹ ਆਏ ਨਹੀਂ ਸਤਿਗੁਰੂ ਕਹਿੰਦੇ ਵੀ ਇਹ ਤੂੰ ਬੰਦ ਕਰ ਦੇ ਕਰਨੇ, ਵੀ ਇਹ ਕੰਮਕਾਰ ਕਰ ਹੀ ਨਾ ਤੇ ਬਹਿ ਜਾ ਰਾਮ ਰਾਮ ਕਰਨ, ਵਾਹਿਗੁਰੂ ਵਾਹਿਗੁਰੂ ਕਰਨ ਬਹਿ ਜਾ, ਅੱਲਾ ਅੱਲਾ ਕਰਨ ਬਹਿ ਜਾ। ਉਹ ਆਏ ਨਹੀਂ ਸਤਿਗੁਰੂ ਕਹਿੰਦੇ। ਇੱਥੇ ਧਿਆਨ ਰੱਖਣਾ ਥੋੜ੍ਹਾ ਜਿਹਾ, ਧਿਆਨ ਨਾਲ ਗੱਲ ਸਮਝਣੀ ਆ ਵੀ ਜਿਹੜੇ ਆਪਾਂ ਕਾਰੋ ਵਿਹਾਰ ਕਰ ਰਹੇ ਹਾਂ ਦੁਨਿਆਵੀ, ਵੀ ਇਹ ਸੱਜਣਾ ਸਦਾ ਨਹੀਂ ਰਹਿਣ ਵਾਲੇ। ਜਿਵੇਂ ਦੱਸਿਆ ਸਤਿਗੁਰਾਂ ਨੇ ਵੀ ਨਿਤ ਦਿਨਸ ਰਾਤ ਲਾਲਚ ਕਰੇ ਭਰਮੇ ਭਰਮਾਇਆ, ਵੀ ਤੂੰ ਲਾਲਚ ਬਾਹਲਾ ਕਰਦਾ। ਜੋ ਗੁਜਰਾਨ ਮੁਤਾਬਕ ਆ ਉਹ ਤਾਂ ਠੀਕ ਹੈ, ਜ਼ਰੂਰਤਾਂ ਪੂਰੀਆਂ ਵਾਸਤੇ ਠੀਕ ਹੈ। ਜਿਹੜਾ ਹੁਣ ਮਤਲਬ ਵੀ ਕਹਿੰਦਾ ਜ਼ਮੀਨ ਵੀ ਕਾਫੀ ਹੈ ਆਪਣੇ ਕੋਲੇ, ਪੈਸਾ ਧੇਲਾ ਵੀ ਕਾਫੀ ਹੈ, ਕਾਰਾਂ ਕੋਠੀਆਂ ਵੀ ਹੈਗੀਆਂ ਆਪਣੇ ਕੋਲੇ, ਸਾਰਿਆਂ ਕੋਲੇ, ਆਪਣੇ ਕੋਲ ਵਿੱਚ ਸਾਂਝਾ ਲਫ਼ਜ਼ ਆ ਵੀ ਆਪਣੇ ਕੋਲੇ ਹੈ। ਉਹ ਤੋਂ ਫਿਰ ਲਾਲਚ ਕਰਕੇ ਮਤਲਬ ਆ ਵੀ ਹੇਰ ਫੇਰ ਕਰਨੀ, ਹੈ ਨਾ, ਠੱਗੀ ਠੋਰਾ ਕਰਨਾ ਵੀ ਹੋਰ ਵਧੇ, ਹੋਰ ਵਧੇ, ਬੈਂਕ ਬੈਲੈਂਸ ਹੋਰ ਵਧ ਜੇ, ਜ਼ਮੀਨ ਹੋਰ ਖਰੀਦ ਲਈਏ, ਕੋਠੀਆਂ ਅੱਗੇ ਹੈਗੀਆਂ ਨੇ, ਗੁਜਰਾਨ ਰਹਿਣ ਮੁਤਾਬਕ ਬਥੇਰੀ ਆ, ਬਥੇਰੀ ਜਗ੍ਹਾ ਆਪਣੇ ਕੋਲ ਤੇ ਹੋਰ ਬਣ ਜੇ। ਇਹ ਲਾਲਚ ਮਹਾਰਾਜ ਕਹਿੰਦੇ ਤੂੰ ਦਿਨ ਰਾਤ ਲਾਲਚ ਵਿੱਚ ਫਸਿਆ ਹੋਇਆ, ਭਰਮੇ ਭਰਮਾਇਆ। ਇਹ ਭਰਮ ਭੁਲੇਖੇ ਦੇ ਵਿੱਚ ਹੀ ਫਸਿਆ ਫਿਰਦਾ ਵੀ ਬਸ ਮੈਂ ਬਣਾ ਲਵਾਂ ਤੇ ਮੇਰੇ ਕੋਲੇ ਰਹਿਣਗੀਆਂ ਨਾ, ਇਹ ਤਾਂ ਸੱਜਣਾ ਛੱਡ ਜਾਣਾ ਸਭ ਕੁਛ। ਇਹ ਸਮਝਾਉਣਾ ਕਰਦੇ ਨੇ ਸਤਿਗੁਰੂ। ਅੱਗੇ ਬੇਗਾਰ ਫਿਰੇ ਬੇਗਾਰੀਆ ਸਿਰ ਭਾਰ ਉਠਾਇਆ। ਐਵੇਂ ਬੇਕਾਰ ਦਾ ਹੀ ਸਿਰ ਭਾਰ ਚੱਕੀ ਫਿਰਦਾ ਇਨਸਾਨ, ਵਿਕਾਰਾਂ ਦਾ ਹੀ, ਵਿਕਾਰੀ ਹੋਈ, ਸਬਰ ਨਹੀਂ ਕਰਦਾ। ਕਹਿਣ ਦਾ ਮਤਲਬ ਆ, ਗੁਰੂ ਸਾਹਿਬ ਦੇ ਆਪਾਂ ਨੂੰ ਸਮਝਾਉਣ ਦਾ ਮਤਲਬ ਇਹੀ ਆ ਵੀ ਤੂੰ ਸਬਰ ਨਹੀਂ ਕਰਦਾ। ਬਹੁਤ ਆ ਦਾਤਾਂ ਦਿੱਤੀਆਂ ਹੋਈਆਂ, ਬਸ ਠੀਕ ਆ, ਸ਼ੁਕਰਾਨਾ ਕਰ ਗੁਰੂ ਦਾ। ਜੋ ਗੁਰ ਕੀ ਜਨ ਸੇਵਾ ਕਰੇ, ਸੋ ਘਰ ਕੇ ਕੰਮ ਹਰ ਲਾਇਆ। ਜਿਹੜਾ ਆਪਦੇ ਕਾਰੋਬਾਰ ਕਰਦਾ ਹੋਇਆ ਇਮਾਨਦਾਰੀ ਦੇ ਨਾਲ ਤੇ ਗੁਰੂ ਦੀ ਸੇਵਾ ਵਿੱਚ ਲੱਗਾ ਹੋਇਆ। ਗੁਰੂ ਦੀ ਸੇਵਾ ਕੀ ਹੈ? ਇੱਕ ਤਾਂ ਮਨੁੱਖਤਾ ਨੂੰ ਇੱਕ ਸਮਝਣਾ, ਈਰਖਾ ਦਵੈਤ ਛੱਡ ਦੇਣੀ ਆ, ਸਾੜਾ ਛੱਡਣਾ। ਘਰਾਂ ਦੇ ਵਿੱਚ ਹੀ ਇੱਕ ਦੂਜੇ ਦੇ ਨਾਲ ਈਰਖਾ ਚੱਲ ਰਹੀ ਆ, ਭੈਣ ਭਰਾਵਾਂ ਦੀ ਈਰਖਾ ਚੱਲਦੀ ਆ, ਹੈ ਨਾ। ਘਰ ਪਰਿਵਾਰ ਦੇ ਵਿੱਚ ਸਾਰੇ ਜੀ ਹੁੰਦੇ ਆ, ਸਮਝ ਲਈਏ ਆਪਾਂ ਗੱਲ ਇਹ ਵੀ ਜੇ ਤਾਂ ਤੂੰ ਉਹ ਛੱਡ ਕੇ ਤੇ ਇਨਸਾਨ ਨੂੰ ਇਨਸਾਨ ਸਮਝਦਾ, ਹੈ ਨਾ, ਤੇ ਜ਼ਰੂਰਤਮੰਦ ਦੀ ਜ਼ਰੂਰਤ ਦੇ ਵਿੱਚ ਤੂੰ ਖੜ੍ਹ ਜਾਂਦਾ ਆਪਣੀ ਹੈਸੀਅਤ ਮੁਤਾਬਕ, ਠੀਕ ਹੈ ਜੀ। ਤੇ ਕੁਦਰਤ ਦੇ ਨਾਲ ਪਿਆਰ ਕਰਦਾ ਤੂੰ ਤੇ ਗੁਰੂ ਦੇ ਨਾਲ ਤੇਰਾ ਮਨ ਜੁੜਿਆ ਹੋਇਆ, ਨਾਮ ਬਾਣੀ ਵੀ ਪੜ੍ਹਦਾ ਤੂੰ, ਨਾਮ ਜਪਦਾ, ਬਾਣੀ ਪੜ੍ਹਦਾ, ਗੁਰੂ ਦੇ ਸਿਧਾਂਤ ਤੇ ਜੀਵਨ ਤੇਰਾ ਚੱਲਦਾ, ਇਹ ਗੁਰੂ ਦੀ ਸੇਵਾ। ਠੀਕ ਹੈ ਜੀ। ਇਹ ਸੇਵਾ ਵਿੱਚ ਮਹਾਰਾਜ ਕਹਿੰਦੇ ਜੇ ਤੂੰ ਲੱਗਿਆ ਰਹੇ, ਜੋ ਗੁਰ ਕੀ ਸੇਵਾ, ਜੋ ਗੁਰ ਕੀ ਜਨ ਸੇਵਾ ਕਰੇ, ਤੇ ਫਿਰ ਮਹਾਰਾਜ ਕਹਿੰਦੇ ਸੋ ਘਰ ਕੇ ਕੰਮ ਹਰ ਲਾਇਆ। ਉਹ ਹਰੀ ਪ੍ਰਭੂ ਪ੍ਰਮਾਤਮਾ ਤੇਰੇ ਅਸਲੀ ਘਰ ਦੇ ਕੰਮ ਵਿੱਚ ਲਾ ਲੈਂਦਾ। ਅਸਲੀ ਘਰ ਦਾ ਕੰਮ ਇਹ ਆ ਵੀ ਤੂੰ ਬੰਦਗੀ ਕਰਦਾ, ਸਿਧਾਂਤ ਤੇ ਚੱਲਦਾ, ਵੀ ਤੇਰੇ ਆ ਜੀਵ ਆਤਮਾ ਵਾਸਤੇ ਜਿਹੜੀ ਜ਼ਰੂਰਤ ਆ ਨਾਮ ਦੀ, ਸਿਧਾਂਤ ਦੀ, ਉੱਧਰ ਫਿਰ ਲਾ ਲੈਂਦਾ ਤੈਨੂੰ ਸਤਿਗੁਰੂ, ਲੱਗਾ ਰਹਿੰਦਾ ਇਨਸਾਨ। ਠੀਕ ਹੈ ਜੀ, ਧਿਆਨ ਚ ਆ ਗਈ ਗੱਲ?
ਜੋ ਗੁਰ ਕੀ ਜਨ ਸੇਵਾ ਕਰੇ, ਸੋ ਘਰ ਕੇ ਕੰਮ ਹਰ ਲਾਇਆ। ਬਸ ਤੇਰੇ ਹਿਰਦੇ ਘਰ ਦੇ ਵਿੱਚ ਜੀਵ ਆਤਮਾ ਦੇ ਵਾਸਤੇ ਉਹ ਤੇਰਾ ਖਜ਼ਾਨਾ ਇਕੱਠਾ ਹੋ ਰਿਹਾ। ਇੱਧਰ ਵੀ ਧਿਆਨ ਦੇ। ਮੇਰੇ RAM ਤੋੜ ਬੰਧਨ ਮਾਇਆ ਘਰ ਕੇ ਕੰਮ ਲਾਏ। ਉਹ ਪ੍ਰਭੂ ਪ੍ਰਮਾਤਮਾ ਦਾ ਨਾਮ ਮਾਇਆ ਦੇ ਬੰਧਨ ਤੋੜ ਕੇ ਤੇ ਘਰ ਕੇ ਕੰਮ ਲਾਏ। ਪਹਿਲਾਂ ਵਾਲੀ ਪੰਕਤੀ 'ਚ ਵੀ ਇਹੀ ਦੱਸਤਾ ਮਹਾਰਾਜ ਨੇ ਵੀ ਲਾਇਆ, ਤੇ ਹੁਣ ਆਪਾਂ ਕਹਿ ਲਈਏ, ਅਰਦਾਸ ਕਰ ਲਈਏ, ਮੇਰੇ RAM, ਹੇ ਮੇਰੇ ਸਤਿਗੁਰੂ ਜੀ, ਤੋੜ ਬੰਧਨ ਮਾਇਆ ਕੇ, ਮੈਨੂੰ ਮਾਇਆ ਦੇ ਬੰਧਨਾਂ ਤੋਂ ਛੁਡਾ ਸਤਿਗੁਰੂ, ਘਰ ਕੇ ਕੰਮ ਲਾਏ। ਜੋ ਮੇਰੇ ਜੀਵ ਆਤਮਾ ਦੇ ਵੀ ਕੰਮ ਆਉਣਾ, ਉਸ ਕੰਮ ਮੈਨੂੰ ਲਾ ਲਾ, ਆਪਦੀ ਬੰਦਗੀ ਵਿੱਚ ਜੋੜ ਲੈ। ਨਿਤ ਹਰ ਗੁਣ ਗਾਵਾਂ ਹਰ ਨਾਮ ਸਮਾਏ। ਤੂੰ ਨਿਤ ਹਰੀ ਪ੍ਰਭੂ ਪ੍ਰਮਾਤਮਾ ਦੇ ਗੁਣ ਗਾ। ਇਹ ਅਰਦਾਸ ਰੂਪੀ ਸ਼ਬਦ ਆ ਜੀ ਇਹ, ਵੀ ਮੈਂ ਹਰੀ ਪ੍ਰਭੂ ਪ੍ਰਮਾਤਮਾ ਦੇ ਗੁਣ ਗਾਵਾਂ, ਨਿਤ ਹਰ ਗੁਣ ਗਾਵਾਂ ਹਰ ਨਾਮ ਸਮਾਏ। ਮਨ ਸਦਾ ਹੀ ਨਾਮ ਦੇ ਵਿੱਚ ਸਮਾਇਆ ਰਹੇ ਜੀਂਦੇ ਜੀ। ਸਰੀਰ ਛੱਡ ਕੇ ਨਹੀਂ, ਵੀ ਸਰੀਰ ਛੱਡ ਕੇ ਜੀਵ ਆਤਮਾ ਸਮਾਏਗੀ ਗੁਰੂ ਦੇ ਚਰਨਾਂ ਵਿੱਚ, ਨਹੀਂ। ਉਹ ਤਾਂ ਮਹਾਰਾਜ ਕਹਿੰਦੇ ਪਤਾ ਨਹੀਂ ਕਿੱਥੇ ਜਾਏ ਸਮਾਏ, ਪਤਾ ਨਹੀਂ ਕਿੱਥੇ ਜਾ ਕੇ ਸਮਾਉਣਾ। ਔਰ ਅਕਾਲ ਪੁਰਖ ਵਾਹਿਗੁਰੂ ਜਾਣਦਾ। ਬਸ ਇੰਨਾ ਕੁ ਤੂੰ ਕਰ ਬਈ ਮੇਰੇ RAM ਤੋੜ ਬੰਧਨ ਮਾਇਆ ਘਰ ਕੇ ਕੰਮ ਲਾਏ, ਨਿਤ ਹਰ ਗੁਣ ਗਾਵਾਂ ਹਰ ਨਾਮ ਸਮਾਏ। ਇਹ ਅਰਦਾਸ ਬੇਨਤੀ ਕਰ ਤੇ ਗੁਰੂ ਦੀ ਕਿਰਪਾ ਸਦਕਾ ਸਿੱਧਾ ਹੋ ਜਾ। ਜਿਵੇਂ ਬਾਰਸ ਦੀ ਉਦਾਹਰਨਾ ਦਿੱਤੀ ਆ ਕਈ ਵਾਰੀ ਮਹਾਰਾਜ ਦੀ ਕਿਰਪਾ ਨਾਲ, ਵੀ ਭਾਂਡੇ ਭਰੇ, ਭਾਂਡੇ ਸਿੱਧੇ ਵੀ ਪਏ ਆ, ਵਿੱਚ ਮੂਧਾ ਪਿਆ ਇੱਕ, ਉਹ ਨਾਲ ਦੇ ਭਰ ਗਏ। ਤੇ ਜਿਹੜਾ ਮੂਧਾ ਪਿਆ ਸੀ ਵੀ ਕਹਿੰਦਾ, ਬਦਲ ਸਾਹਿਬ ਜੀ ਮੇਰੇ ਤੇ ਵੀ ਕਿਰਪਾ ਕਰ ਦਿਓ, ਮੈਨੂੰ ਵੀ ਭਰ ਦਿਓ। ਉਹ ਕਹਿੰਦਾ, ਤੇਰੇ ਨਾਲ ਦੇ ਵੀ ਭਰਦੇ, ਤੂੰ ਵੀ ਭਰ ਜਾਣਾ ਸੀ, ਤੂੰ ਸਿੱਧਾ ਤਾਂ ਹੋ ਜਾ, ਤੂੰ ਹੀ ਮੂਧਾ ਹੋਇਆ ਪਿਆ। ਕਹਿਣ ਦਾ ਭਾਵ ਆ ਇਹ ਸਮਝਣ ਦਾ ਵੀ ਆਪਣਾ ਮਨ ਹੀ ਮਤਲਬ ਗੁਰੂ ਵੱਲ ਨੂੰ ਨਹੀਂ ਹੈ, ਮਨ ਹੀ ਪੁੱਠੇ ਪਾਸੇ ਆ, ਮੂੰਹ ਹੀ ਪੁੱਠੇ ਪਾਸੇ ਆ, ਐਂ ਕਹਿ ਲਓ। ਤੇ ਗੁਰੂ ਦੇ ਗਿਆਨ ਨਾਲ ਕਿਵੇਂ ਭਰੇਗਾ? ਗੁਰੂ ਦਾ ਗਿਆਨ ਤਾਂ ਲੈਣ ਨੂੰ ਤਿਆਰ ਨਹੀਂ। ਜੇ ਘਰ ਵਿੱਚ ਕੋਈ ਭੈਣ ਜਾਂ ਭਾਈ ਜਾਂ ਕੋਈ ਘਰ ਦਾ ਮੋਢੀ ਗੁਰਮਤਿ ਦੀ ਗੱਲ ਕਰਦਾ, ਤਾਂ ਉਹ ਕੋਈ ਨੂੰਹ ਦੇ ਰੂਪ ਦੇ ਵਿੱਚ ਪੁੱਠਾ ਕਰਦੀ ਹੈ ਈਰਖਾ ਦੇ ਨਾਲ, ਵੀ ਇਹ ਕਹਿੰਦਾ ਤੇ ਆਪਾਂ ਉਹ ਕਰੋ ਜਿਹੜੇ ਤੋਂ ਰੋਕਦਾ। ਠੀਕ ਆ ਜੀ, ਸਮਝਣ ਦੀ ਕੋਸ਼ਿਸ਼ ਨਹੀਂ ਕਰਨੀ, ਮੂੰਹ ਹੀ ਮੂਧਾ ਹੈ ਹੀ ਮੂਧਾ, ਫਿਰ ਭਰੇਗਾ ਕਿਵੇਂ? ਚਲੋ ਅੱਗੇ ਮਹਾਰਾਜ ਕਹਿੰਦੇ ਨੇ, ਰਹਾਉ ਵਾਲੇ ਬੰਦ 'ਚ ਮਹਾਰਾਜ ਕਹਿਣਾ ਕਰਦੇ ਨੇ, ਨਰ ਪ੍ਰਾਣੀ ਚਾਕਰੀ ਕਰੇ ਨਰਪਤ ਰਾਜੇ। ਜਿਹੜਾ ਕੋਈ ਨੌਕਰੀ ਰਾਜੇ ਦੀ ਨੌਕਰੀ ਕਰਦਾ ਉਦਾਹਰਨਾਂ ਤੌਰ ਤੇ, ਹੁਣ ਤਾਂ ਆਮ ਨੌਕਰੀਆਂ ਹੋ ਗਈਆਂ ਨਾ, ਮੌਲਾਂ 'ਚ ਵੀ ਆ, ਦੁਕਾਨਾਂ ਵਿੱਚ ਵੀ ਆ, ਨੌਕਰੀਆਂ ਕਰਦੇ ਨੇ ਲੋਕ। ਉਦੋਂ ਕੁ ਸਮੇਂ, ਉਸ ਸਮੇਂ ਜਦੋਂ ਕੁ ਗੁਰਬਾਣੀ ਲਿਖੀ ਗਈ ਆ, ਉਦੋਂ ਰਾਜਿਆਂ ਦੇ ਘਰ ਹੀ ਨੌਕਰੀਆਂ ਕਰਦੇ ਸੀ, ਬਾਕੀ ਆਪੋ ਆਪਣਾ ਕਾਰੋਬਾਰ ਕਰਦੇ ਸੀ। ਜਿਵੇਂ ਹੁਣ ਕਹਿ ਲਈਏ ਰਾਜੇ ਦੇ ਘਰ ਨੌਕਰੀ ਵੀ, ਪੰਜਾਬ ਪੁਲਿਸ ਨੌਕਰੀ, ਆਪਾਂ ਕਹਿੰਦੇ ਨਾ ਨੌਕਰੀ ਮਿਲ ਜੇ, ਪੁਲਿਸ ਦੀ ਨੌਕਰੀ ਮਿਲ ਜੇ, ਫੌਜ ਦੀ ਨੌਕਰੀ ਮਿਲ ਜੇ, ਰਾਜਿਆਂ ਦੇ ਘਰ ਦੀ ਨੌਕਰੀ ਆ ਇਹ। ਹੁਣ ਮਹਾਰਾਜ ਕਹਿੰਦੇ, ਨਰ ਪ੍ਰਾਣੀ ਚਾਕਰੀ ਕਰੇ ਨਰਪਤ ਰਾਜੇ, ਰਾਜਿਆਂ ਦੀ ਨੌਕਰੀ ਕਰਦੇ ਨੇ, ਹਨਾ। ਬਾਕੀ ਤਾਂ ਚਲੋ ਬਹੁਤ ਸਾਰੀਆਂ ਨੇ, ਇਹ ਆਪਾਂ ਮੇਨ ਲੈ ਲਈ ਗੱਲ ਸਮਝਣ ਵਾਸਤੇ ਵੀ ਜਿਹੜੇ ਸਰਕਾਰੀ ਨੌਕਰੀਆਂ ਤੇ ਆ ਉਹਨਾਂ ਦੀ ਧਾਰਨਾ ਇਹ, ਨਰ ਪ੍ਰਾਣੀ ਚਾਕਰੀ ਕਰੇ ਨਰਪਤ ਰਾਜੇ, ਅਰਥ ਸਭ ਮਾਇਆ। ਕਾਹਦੀ ਖਾਤਰ ਕਰਦਾ ਨੌਕਰੀ ਰਾਜਿਆਂ ਦੀ? ਪੈਸਿਆਂ ਦੀ ਖਾਤਰ, ਵੀ ਮੇਰੀ ਤਨਖਾਹ 60 ਹੋ ਜੇ, 50 ਹੋ ਜੇ, 70 ਹੋ ਜੇ, ਹੈ ਵੀ ਆ। ਫਿਰ ਉਹ ਵਿੱਚੋਂ ਗੱਲ ਆ ਗਈ, ਢਿੱਡ ਫੇਰ ਵੀ ਨਹੀਂ ਭਰਦਾ, ਫਿਰ ਵੀ ਜੇ ਕਿਸੇ ਦਾ ਕੰਮ ਕਰਨਾ ਤਾਂ ਪੈਸੇ ਲੈ ਕੇ ਕਰਨਾ। ਇਹ ਹੈ ਨਾ ਗੱਲ ਵੀ ਚਲੋ ਜੀ ਆਹ ਇੰਨਾ ਕੁ ਹੋਏਗਾ ਤੁਹਾਡਾ, ਇੰਨੀ ਕੁ ਤੁਸੀਂ ਕਰ ਦਿਓ, ਸੇਵਾ ਕਹਿੰਦੇ ਆ, ਸੇਵਾ ਕਰ ਦਿਓ ਤੇ ਆਹ ਤੁਹਾਡਾ ਕੰਮ ਹੋ ਜੂ। ਚਲੋ ਹੁਣ ਤਾਂ ਫਰਕ ਪਿਆ ਅੱਗੇ ਨਾਲੋਂ ਕਾਫੀ। ਮਹਾਰਾਜ ਕਹਿੰਦੇ ਉਹ ਸਿਰਫ ਅਰਥ ਕੀ ਆ, ਉਹ ਪੈਸੇ ਦੀ ਖਾਤਰ, ਮਾਇਆ ਦੀ ਖਾਤਰ। ਜਦੋਂ ਕੈ ਬੰਦੇ ਕੇ ਡਾਨ ਲੈ ਕੈ ਨਰਪਤ ਮਰ ਜਾਇਆ, ਜਾਂ ਤਾਂ ਕੋਈ ਨੌਕਰ ਨੂੰ ਕੋਈ ਗਲਤੀ ਕਰਤੀ ਉਹਨੇ, ਕੋਈ ਰਿਸ਼ਵਤ ਲੈਂਦਾ ਫੜਿਆ ਗਿਆ ਜਾਂ ਕਿਸ ਤਰ੍ਹਾਂ ਦਾ ਵੀ ਉਹਨੇ ਕੰਮ ਕਰਿਆ, ਜਾਂ ਤਾਂ ਉਹਨੂੰ ਨੌਕਰੀ ਤੋਂ ਕੱਢਤਾ, ਖਾਰਜ ਕਰਤਾ, ਤਾਂ ਵੀ ਖਤਮ ਹੋ ਗਿਆ। ਜਾਂ ਉਸ ਨੌਕਰ ਦਾ ਮਾਲਕ ਹੀ ਚੜ੍ਹਾਈ ਕਰ ਗਿਆ ਤਾਂ ਵੀ ਖਤਮ ਹੋ ਗਿਆ, ਤਾਂ ਵੀ ਉਹਦੀ ਨੌਕਰੀ ਗਈ, ਖਤਮ ਹੋ ਗਿਆ ਨਾ। ਸਮਝਾਇਆ ਮਹਾਰਾਜ ਨੇ ਵੀ ਇਸੇ ਤਰ੍ਹਾਂ ਇਹ ਚੀਜ਼ਾਂ ਖਤਮ ਹੋਣ ਵਾਲੀਆਂ ਨੇ ਤੇ ਰਹਿਣਾ ਕੀ ਹੈ? ਧੰਨ ਧੰਨ ਸੇਵਾ ਸਫਲ ਸਤਿਗੁਰੂ ਕੀ। ਇਹ ਧੰਨ ਸੇਵਾ ਇਸਤਰੀ ਵਾਸਤੇ, ਜੀਵ ਇਸਤਰੀ ਵਾਸਤੇ ਇਹੀ ਧਨ ਦੀ ਸੇਵਾ, ਇਹੀ ਧੰਨ ਹੈ ਸੇਵਾ ਸਫਲ ਸਤਿਗੁਰੂ ਕੀ, ਜਿਤ ਹਰ ਹਰ ਨਾਮ ਜਪ ਹਰ ਸੁਖ ਪਾਇਆ। ਜਿਹਨੇ ਹਰੀ ਪ੍ਰਭੂ ਪ੍ਰਮਾਤਮਾ ਦਾ, ਹਰੀ ਹਰੀ ਪ੍ਰਭੂ ਪ੍ਰਮਾਤਮਾ ਦਾ ਨਾਮ ਜਪਿਆ, ਵਾਹਿਗੁਰੂ ਦਾ ਨਾਮ ਜਪਿਆ, ਅੱਲਾ ਰਾਮ ਦਾ ਨਾਮ ਜਪਿਆ, ਹੈ ਇੱਕੋ ਹੀ ਆ ਉਹ।
ਠੀਕ ਹੈ ਜੀ। ਅੱਲਾ, ਰਾਮ, ਵਾਹਿਗੁਰੂ, ਗੋਡ ਇੱਕੋ ਹੀ ਹੈ। ਜਿਹਨੇ ਉਹਦਾ ਨਾਮ ਜਪਿਆ ਭਾਈ ਤੇ ਉਹਨੇ ਸੁੱਖ ਪ੍ਰਾਪਤ ਕੀਤਾ। ਠੀਕ ਹੈ ਜੀ। ਇਸ ਤਰ੍ਹਾਂ ਸਮਝਣਾ ਆਪਾਂ। ਨਿਤ ਸੌਦਾ ਸੂਦ ਕੀਚੇ ਬਹੁ ਭਾਤ ਕਰ ਮਾਇਆ ਕੇ ਤਾਈ। ਨਿਤ ਸੌਦਾ ਕਰਦਾ, ਕਾਹਦੀ ਖਾਤਰ? ਮਾਇਆ ਦੀ ਖਾਤਰ। ਕੋਈ ਫੇਰੀ ਲਾਉਣ ਵਾਲਾ ਵਾ, ਕੋਈ ਦੁਕਾਨਦਾਰੀ ਚੱਲਦੀ ਫਿਰਦੀ ਕਰਦਾ, ਕੋਈ ਕਿਸ ਤਰ੍ਹਾਂ ਵੀ ਆ, ਕੱਪੜੇ ਦੀ ਆ, ਕੋਈ ਕਿਸ ਤਰ੍ਹਾਂ ਵੀ, ਜਿਸ ਕਾਸੇ ਦੀ ਵੀ ਦੁਕਾਨਦਾਰੀ ਹੈ। ਮਹਾਰਾਜ ਕਹਿੰਦੇ ਨਿਤ ਸੌਦਾ ਸੂਦ ਕੀਚੇ ਬਹੁ ਭਾਤ ਕਰ, ਭਾਂਤ ਭਾਂਤ ਦੇ ਸੌਦੇ ਕਰਦਾ ਨਾ, ਮਾਇਆ ਕੇ ਤਾਈ, ਮਾਇਆ ਦੀ ਖਾਤਰ ਕਰ ਰਿਹਾ। ਜਾਂ ਲਾਹਾ ਦੇ ਤਾਂ ਸੁੱਖ ਮੰਨੇ, ਜੇ ਤਾਂ ਪ੍ਰੋਫਿਟ ਚੰਗਾ ਹੋ ਗਿਆ, ਠੀਕ ਆ ਜੀ, ਦੁਕਾਨਦਾਰ ਨੇ ਕਹਿਤਾ ਵੀ ਚੰਗੀ ਸੇਲ ਹੋ ਗਈ ਅੱਜ, ਪ੍ਰੋਫਿਟ ਚੰਗਾ ਹੋ ਗਿਆ, ਫੇਰ ਤਾਂ ਸੁੱਖ ਮੰਨਦਾ, ਬੜਾ ਖੁਸ਼ ਹੁੰਦਾ ਵੀ ਠੀਕ ਆ, ਬਹੁਤ ਵਧੀਆ ਹੋ ਗਿਆ, ਬੜਾ ਸੁਖੀ ਹੁੰਦਾ ਮਨੋਂ, ਹੈ ਨਾ। ਤੋਟੇ ਮਰ ਜਾਈ, ਜੇ ਘਾਟਾ ਪੈ ਜੇ, ਤੋਟ ਆ ਜੇ, ਫੇਰ ਮਰੀ ਜਾਂਦਾ, ਜੀਂਦੇ ਜੀ ਮਰ ਜਾਂਦਾ ਵੀ ਯਾਰ ਘਾਟਾ ਹੀ ਬਹੁਤ ਪੈ ਗਿਆ। ਆਹ ਦੱਸਿਆ ਮਹਾਰਾਜ ਨੇ ਇੱਥੇ। ਨਿੱਤ ਮਹਾਰਾਜ ਕਹਿੰਦੇ ਜਾਂ ਲਾਹਾ ਦੇ ਤਾਂ ਸੁੱਖ ਮੰਨੇ, ਤੋਟ ਮਰ ਜਾਈ। ਤੋਟੇ ਮਰ ਜਾਈ ਦਾ ਮਤਲਬ ਆ ਵੀ ਜਦੋਂ ਤੋਟ ਆ ਗਈ, ਘਾਟਾ ਪੈ ਗਿਆ, ਉਦੋਂ ਜੀਂਦਾ ਹੀ ਮਰ ਜਾਂਦਾ। ਜੋ ਗੁਣ ਸਾਂਝੀ ਗੁਰ ਸਿਉ ਕਰੇ, ਹੁਣ ਜਿਹਦੀ ਸਾਂਝ ਗੁਰੂ ਦੇ ਨਾਲ ਹੈ, ਜੋ ਗੁਣ ਸਾਂਝੀ ਗੁਰ ਸਿਉ ਕਰੇ, ਨਿਤ ਨਿਤ ਸੁਖ ਪਾਈ। ਉਹ ਜੀਵ ਸਦਾ ਹੀ ਸੁੱਖ ਪਾਉਂਦਾ, ਸੁੱਖ ਪ੍ਰਾਪਤ ਕਰਦਾ, ਜਿਹੜਾ ਗੁਰੂ ਦੇ ਨਾਲ ਸਾਂਝ ਬਣਾ ਕੇ ਰੱਖਦਾ, ਗੁਰੂ ਦੇ ਗਿਆਨ ਮੁਤਾਬਕ ਜੀਵਨ ਬਸਰ ਕਰਦਾ। ਆਪਦਾ ਕਾਰੋਬਾਰ ਮਜ਼ਦੂਰੀ ਤੋਂ ਲਾ ਕੇ ਦੁਕਾਨਦਾਰੀ, ਬਿਜ਼ਨਸਮੈਨ ਹੋ ਗਿਆ, ਠੀਕ ਆ ਜੀ, ਨੌਕਰੀ ਹੋ ਗਈ, ਡਿਊਟੀਆਂ ਜਿਹੜੀਆਂ ਇਮਾਨਦਾਰੀ ਦੇ ਨਾਲ ਕਰਦਾ, ਠੀਕ ਆ ਜੀ। ਲੀਡਰਾਂ ਤੱਕ ਕਹਿ ਲਓ, ਰਾਜਿਆਂ ਤੱਕ ਕਹਿ ਲਓ, ਜੇ ਕਾਰੋਬਾਰ ਇਮਾਨਦਾਰੀ ਨਾਲ ਕਰਦਾ ਕਰਦਾ, ਇਹ ਸਮਝ ਲਓ ਸਾਂਝ ਆ ਗੁਰੂ ਦੇ ਨਾਲ ਵੀ ਸਤਿਗੁਰੂ ਤੇਰੇ ਕਹਿਣੇ ਮੁਤਾਬਕ ਕੰਮ ਕਰਾਂਗੇ। ਜੇ ਗੁਰੂ ਦੇ ਕਹਿਣੇ ਮੁਤਾਬਕ ਕੰਮ ਕਰਾਂਗੇ ਤਾਂ ਇਮਾਨਦਾਰੀ ਨਾਲ ਹੀ ਕਰਨਾ ਪਏਗਾ ਨਾ ਸਾਰਾ। ਦੁਕਾਨਦਾਰ ਨੂੰ ਵੀ ਰੇਟ ਜਾਇਜ਼ ਲਾਉਣੇ ਪੈਣਗੇ, ਠੀਕ ਹੈ ਜੀ। ਮਜ਼ਦੂਰ ਨੂੰ ਵੀ ਮਜ਼ਦੂਰੀ ਪੂਰੀ ਕੰਮ ਕਰਕੇ ਦੇਣਾ ਪਏਗਾ, ਮਾਲਕ ਨੂੰ ਦਿਹਾੜੀ ਲੈਣੀ ਆ। ਦੁਕਾਨਦਾਰ ਨੂੰ ਵੀ ਰੇਟ ਸਹੀ ਲਾਉਣੇ ਪੈਣਗੇ, ਮੁਲਾਜ਼ਮ ਨੂੰ ਵੀ ਆਪਦਾ ਸਹੀ ਕੰਮ ਕਰਨਾ ਪਏਗਾ ਜੋ ਕਾਨੂੰਨ ਮੁਤਾਬਕ ਆ। ਲੀਡਰਾਂ ਨੂੰ ਵੀ ਜਿਹੜੇ ਫਰਜ਼ ਬਣਦੇ ਨੇ ਉਹਨਾਂ ਦੇ ਕਰਨੇ ਪੈਣੇ ਆ। ਫਿਰ ਜੇ ਤਾਂ ਇਮਾਨਦਾਰੀ ਨਾਲ ਕਰਦੇ ਨੇ, ਫਿਰ ਸਾਡੀ ਸਾਂਝ ਆ ਗੁਰੂ ਦੇ ਨਾਲ। ਸਮਝ ਲਓ ਅਸੀਂ ਇਨਸਾਨ ਨੂੰ ਇਨਸਾਨ ਸਮਝਦੇ ਹਾਂ। ਤੇ ਜੇ ਲਾਲਚ ਵੱਸ ਆ, ਫਿਰ ਲਾਲਚ ਦੇ ਦੱਸ ਹੀ ਦਿੱਤੇ ਮਹਾਰਾਜ ਨੇ ਕਾਰਨ ਮੂਹਰੇ ਪਹਿਲਾਂ ਵਾਲੀਆਂ ਪੰਕਤੀਆਂ 'ਚ। ਮਹਾਰਾਜ ਕਹਿੰਦੇ ਜੋ ਗੁਣ ਸਾਂਝੀ ਗੁਰ ਸਿਉ ਕਰੇ, ਨਿਤ ਨਿਤ ਸੁਖ ਪਾਈ। ਫਿਰ ਤੂੰ ਸੁੱਖ ਪ੍ਰਾਪਤ ਕਰੇਗਾ ਸੱਜਣਾ ਇੱਥੇ ਵੀ, ਤੇ ਤੇਰਾ ਜੀਵ ਆਤਮਾ ਵਾਸਤੇ ਵੀ ਸਹੀ ਟਿਕਾਣਾ ਮਿਲ ਜਾਏਗਾ ਅੱਗੇ ਵੀ।
ਲੋਕ ਪਰਲੋਕ ਜਿਹਨੂੰ ਕਿਹਾ, ਲੋਕ ਪਰਲੋਕ ਤੇਰਾ ਸਬਰ ਜਾਏਗਾ। ਅੱਗੇ ਸਤਿਗੁਰੂ ਕਹਿਣਾ ਕਰਦੇ ਨੇ, ਜਿਤਨੀ ਭੂਖ ਅੰਨ ਰਸ ਸਾਦ ਹੈ, ਜਿਹੜੀ ਅੰਨ ਰਸ ਦੇ ਵਿੱਚ, ਰਸਾਂ ਕਸਾਂ ਦੇ ਵਿੱਚ ਭੁੱਖ ਵਧੀ ਜਾ ਰਹੀ ਹੈ, ਤਿਤਨੀ ਭੂਖ ਫਿਰ ਲਾਗੇ, ਓਨੀ ਹੀ ਅਗਾਂਹ ਭੁੱਖ ਹੋਰ ਵਧੀ ਜਾਂਦੀ ਹੈ। ਜਿਸ ਹਰ ਆਪ ਕਿਰਪਾ ਕਰੇ ਸੋ ਵੇਚੇ ਸਿਰ ਗੁਰ ਆਗੇ। ਫਿਰ ਜਿਹੜਾ ਗੁਰੂ ਦੇ ਗਿਆਨ ਮੁਤਾਬਕ ਭਾਈ, ਜਿਵੇਂ ਹੁਣ ਆਪਾਂ ਪਹਿਲਾਂ ਵਾਲੀਆਂ ਪੰਕਤੀਆਂ ਸਮਝ ਲਈਆਂ, ਜੋ ਗੁਣ ਸਾਂਝੀ ਗੁਰ ਸਿਉ ਕਰੇ, ਜੇ ਗੁਰੂ ਦੇ ਗੁਣ ਲੈ ਕੇ ਚੱਲੇਗਾ ਤਾਂ ਨਿਤ ਨਿਤ ਸੁਖ ਪਾਈ। ਜਿਤਨੀ ਭੂਖ ਅੰਨ ਰਸ ਸਾਦ ਹੈ, ਜਿੰਨੀ ਭੁੱਖ ਵਧਾਈ ਜਾਏਗਾ ਵਧੀ ਜਾਣੀ ਹੈ। ਤੇ ਫਿਰ ਜੇ ਇਧਰੋਂ ਤੂੰ ਕੰਟਰੋਲ ਕਰੇ, ਲਾਲਚ ਤੋਂ ਖਹਿੜਾ ਛਡਾ ਲਵੇਂ ਗੁਰੂ ਦਾ ਗਿਆਨ ਲੈ ਕੇ, ਫੇਰ ਮਹਾਰਾਜ ਕਹਿੰਦੇ ਜਿਸ ਹਰ ਆਪ ਕਿਰਪਾ ਕਰੇ, ਜਿਹਦੇ ਤੇ ਗੁਰੂ ਕਿਰਪਾ ਕਰਦਾ ਭਾਈ, ਜਿਹੜਾ ਗੁਰੂ ਦਾ ਗਿਆਨ ਲੈਂਦਾ, ਗੁਰੂ ਦੀ ਗੱਲ ਸੁਣਦਾ, ਉਹਦੇ ਤੇ ਕਿਰਪਾ ਹੋਣੀ ਹੈ। ਕਹਿਣ ਦਾ ਮਤਲਬ ਹੈ ਵੀ ਜਿਹੜਾ ਬੱਚਾ ਸਕੂਲ ਵਿੱਚ ਪੜ੍ਹਦਾ, ਫੇਲ ਪਾਸ ਉਹੀ ਹੋਊਗਾ। ਠੀਕ ਹੈ ਜੀ। ਜਦੋਂ ਫਿਰ ਕਿਰਪਾ ਹੁੰਦੀ ਆ, ਜਿਸ ਹਰ ਆਪ ਕਿਰਪਾ ਕਰੇ ਸੋ ਵੇਚੇ ਸਿਰ ਗੁਰ ਆਗੇ। ਗੁਰੂ ਦੇ ਅੱਗੇ ਆਪਣੇ ਸਿਰ ਨੂੰ ਵੇਚਣ ਦਾ ਮਤਲਬ ਇਹ ਆ ਵੀ ਗੁਰੂ ਦੇ ਗਿਆਨ ਮੁਤਾਬਕ ਤੇਰਾ ਜੀਵਨ ਹੋਵੇ। ਜਿਤਨੀ ਤੇਰੀ ਤਨਖਾਹ ਬਣਦੀ ਓਨੀ ਤੇ ਸਬਰ ਹੋਵੇ, ਜਿੰਨੀ ਤੇਰੀ ਦਿਹਾੜੀ ਆ ਓਨੀ ਤੇ ਸਬਰ ਹੋਵੇ। ਠੀਕ ਆ ਜੀ। ਜਿੰਨਾ ਤੇਰਾ ਪ੍ਰੋਫਿਟ ਜਾਇਜ਼ ਬਣਦਾ ਗੁਰਮਤਿ ਅਨੁਸਾਰ, ਉਹਦੇ ਤੇ ਤੈਨੂੰ ਸਬਰ ਹੋਵੇ, ਲੁੱਟ ਨਾ ਮਚਾਵੇਂ। ਕਿਉਂਕਿ ਹੁਣ ਜਿੰਨੀਆਂ ਵੀ ਦੁਕਾਨਦਾਰੀਆਂ ਨੇ, ਥੋੜ੍ਹਿਆਂ ਨੂੰ ਵਿਰਲਿਆਂ ਨੂੰ ਛੱਡ ਕੇ ਲੁੱਟਣ ਵਾਲੇ ਹੀ ਨੇ ਸਾਰੇ। ਚੀਜ਼ 200 ਦੀ ਹੁੰਦੀ ਆ, ਵੇਚਣੀ 1000 ਦੀ ਆ। 200 ਵਾਲੀ 250 ਦੀ ਵੇਚ ਲਾ, 300 ਦੀ ਵੇਚ ਲਾ, ਚੱਲ ਜੇ ਬਾਹਲੇ ਹੀ ਖਰਚੇ ਪੈਂਦੇ ਤਾਂ ਤੈਨੂੰ। ਹੁਣ ਲੀੜੇ ਸੂਟ ਲੈਣ ਜਾ ਵੜੋ, ਦੇਖੋ ਤੁਸੀਂ ਕਿੰਨੀ ਛਿੱਲ ਪੱਟੀ ਦੀ ਆ। ਸੋਨੇ ਦੀ ਕੋਈ ਚੀਜ਼ ਕਿਸੇ ਨੇ ਕੋਈ ਬਣਾਉਣੀ ਆ, ਵੈਸੇ ਤਾਂ ਸੋਨੇ ਨੂੰ ਮਨਾਹੀ ਕੀਤੀ ਆ ਮਹਾਰਾਜ ਨੇ, ਪਰ ਹੋਣਾ ਚਾਹੀਦਾ। ਉਹ ਇੱਕ ਮਤਲਬ ਆ ਵੀ ਉਹ ਨਿੱਜੀ ਪ੍ਰਾਪਰਟੀ ਆ, ਵੀ ਜਦੋਂ ਜੀ ਕਰਦਾ, ਜਦੋਂ ਲੋੜ ਆ, ਉਹਨੂੰ ਵਰਤ ਸਕਦਾ ਇਨਸਾਨ ਸੋਨੇ ਨੂੰ। ਜੇ ਕੋਈ ਸੋਨੇ ਦੀ ਚੀਜ਼ ਤੂੰ ਲੈਣ ਜਾ, ਉਹਦੇ 'ਚ ਘਪਲਾ, ਲੁੱਟ, ਪਤਾ ਹੀ ਨਹੀਂ ਕੀ ਦੇਤਾ ਤੇ ਕੀ ਉਹਨੇ ਕਮਾ ਲਿਆ। ਚਾਰ ਚੁਫੇਰੇ ਛਿੱਲ ਲਹਿ ਰਹੀ ਆ ਨਾ, ਇੱਕ ਦੂਜੇ ਨੂੰ ਲੁੱਟਣ ਤੇ ਆ। ਜੇ ਤਾਂ ਤੂੰ ਹੁਣ ਭਾਈ ਇਹ ਚੀਜ਼ ਨੂੰ ਇਮਾਨਦਾਰੀ ਦੇ ਨਾਲ ਰੱਖਦਾ ਵੀ ਆਪਦਾ ਬਣਦਾ ਪ੍ਰੋਫਿਟ ਜਾਇਜ਼ ਲਵੇਂ, ਤੇ ਫੇਰ ਤਾਂ ਭਾਈ ਤੇਰੇ ਤੇ ਕਿਰਪਾ ਹੋ ਸਕਦੀ ਹੈ। ਜਿਸ ਹਰ ਆਪ ਕਿਰਪਾ ਕਰੇ ਸੋ ਵੇਚੇ ਸਿਰ ਗੁਰ ਆਗੇ। ਸਿਰ ਵੇਚਣਾ ਗੁਰੂ ਦੇ ਅੱਗੇ ਇਹੀ ਆ ਵੀ ਤੂੰ ਆਪਣਾ ਸਾਰਾ ਕਾਰੋ ਵਿਹਾਰ ਇਮਾਨਦਾਰੀ ਦੇ ਨਾਲ ਕਰ। ਮਜ਼ਦੂਰ ਤੋਂ ਲਾ ਕੇ ਦੇਸ਼ ਦੇ ਰਾਜੇ ਤੱਕ ਸਾਰੇ ਕੰਮ ਇਮਾਨਦਾਰੀ ਨਾਲ ਹੋਣ ਤੇ ਬਸ ਫਿਰ ਰੱਬ ਮਿਲ ਗਿਆ। ਅੱਗੇ ਸਤਿਗੁਰੂ ਕਹਿਣਾ ਕਰਦੇ ਨੇ, ਆਖਰੀ ਬੰਦ ਆ ਇਹ, ਜਨ ਨਾਨਕ ਹਰ ਰਸ ਤ੍ਰਿਪਤਿਆ, ਫਿਰ ਭੂਖ ਨਾ ਲਾਗੇ। ਜਿਹਨੇ ਗੁਰੂ ਨੂੰ ਸਿਰ ਦੇਤਾ ਆਪਦਾ, ਗੁਰੂ ਨੂੰ ਆਪਣਾ ਆਪ ਅਰਪਣ ਕਰਤਾ, ਗੁਰੂ ਤੋਂ ਮੱਤ ਲੈ ਕੇ ਜੀਵਨ ਬਸਰ ਕਰ ਰਿਹਾ, ਫਿਰ ਉਹ ਜਨ ਨੇ ਗੁਰੂ ਦਾ ਭਗਤ ਹੈ, ਗੁਰੂ ਦਾ ਸੇਵਕ ਹੈ, ਗੁਰੂ ਦਾ ਸਿੱਖ ਹੈ। ਜਨ ਨਾਨਕ ਹਰ ਰਸ ਤ੍ਰਿਪਤਿਆ, ਹਰੀ ਪ੍ਰਭੂ ਪਰਮਾਤਮਾ ਦਾ ਨਾਮ ਰਸ ਚੱਖ ਭਾਈ, ਫੇਰ ਤੇਰਾ ਮਨ ਤ੍ਰਿਪਤ ਹੋ ਜਾਏਗਾ। ਉਹ ਦੁਨਿਆਵੀ ਦਾਤਾਂ ਨਾਲ ਨਹੀਂ ਤ੍ਰਿਪਤ ਹੁੰਦਾ। ਜਦੋਂ ਗੁਰੂ ਦਾ ਗਿਆਨ ਹੋਇਆ ਤੇਰੇ ਕੋਲੇ, ਫੇਰ ਤੈਨੂੰ ਸਬਰ ਆ ਜਾਏਗਾ। ਜਨ ਨਾਨਕ ਹਰ ਰਸ ਤ੍ਰਿਪਤਿਆ, ਫਿਰ ਭੂਖ ਨਾ ਲਾਗੇ। ਫੇਰ ਨਹੀਂ ਤੈਨੂੰ ਭੁੱਖ ਲੱਗਦੀ, ਭੁੱਖ ਸਤਾਉਂਦੀ ਨਹੀਂ, ਕਿਉਂਕਿ ਫਿਰ ਤੇਰਾ ਮਨ ਟਿਕਾਉ ਵਿੱਚ ਹੋ ਗਿਆ ਵੀ ਸਤਿਗੁਰੂ ਦੀਆਂ ਦਾਤਾਂ ਦਿੱਤੀਆਂ, ਮੇਰਾ ਗੁਜ਼ਰਾਨ ਵਧੀਆ ਚੱਲ ਰਿਹਾ, ਰਹਿਣ ਵਾਸਤੇ ਮੇਰੇ ਕੋਲੇ ਘਰ ਵੀ ਆ, ਪਾਉਣ ਵਾਸਤੇ ਮੇਰੇ ਕੋਲੇ ਕੱਪੜਾ ਵੀ ਆ, ਛਕਣ ਛਕਾਉਣ ਵਾਸਤੇ ਮੇਰੇ ਕੋਲੇ ਪਦਾਰਥ ਵੀ ਆ ਗੁਰੂ ਮਹਾਰਾਜ ਨੇ ਦਿੱਤੇ ਹੋਏ ਕਿਰਪਾ ਕਰਕੇ। ਤੇਰੀ ਕਿਰਤ ਮੁਤਾਬਕ ਸੱਚੀ ਸੁੱਚੀ ਕਿਰਤ ਕਰੇਗਾ ਤਾਂ ਵੀ ਤੈਂ ਪ੍ਰਸ਼ਾਦੇ ਹੀ ਛਕਣੇ ਆ ਭਾਈ, ਬੇਈਮਾਨੀਆਂ ਕਰਕੇ ਲਿਆਏਗਾ ਤਾਂ ਵੀ ਪ੍ਰਸ਼ਾਦੇ ਹੀ ਮਿਲਣੇ ਆ। ਸਮਾਂ ਜੇ ਬੇਈਮਾਨੀ ਹੇਰ ਫੇਰ ਨਾਲ ਤੂੰ ਪੈਸਾ ਇਕੱਠਾ ਕਿਸੇ ਦਾ ਲੁੱਟੇਗਾ, ਕਿਸੇ ਨੂੰ ਤੰਗ ਕਰਕੇ ਲਏਗਾ, ਹਨਾ, ਆਪਦਾ ਜ਼ੋਰ ਦਿਖਾ ਕੇ, ਤੇ ਫੇਰ ਭਾਈ ਤੇਰਾ ਮਨ ਦੁਖੀ ਰਹਿਣਾ, ਫਿਰ ਝਮੇਲਿਆਂ ਵਿੱਚ ਤੂੰ ਫਸਿਆ ਰਹਿਣਾ, ਹੌਸਪੀਟਲਾਂ ਦੇ ਵੀ ਗੇੜੇ ਤੂੰ ਲਾ ਸਕਦਾ, ਫਿਰ ਬਿਮਾਰੀ ਠਮਾਰੀ ਵੀ ਤੈਨੂੰ ਘੇਰ ਸਕਦੀ ਆ। ਜੇ ਤੇਰਾ ਮਨ ਤ੍ਰਿਪਤ ਹੈ, ਅੰਦਰੋਂ ਖੁਸ਼ ਆ, ਤੇ ਸਰੀਰਕ ਕੋਈ ਬਿਮਾਰੀ ਵੀ ਨਹੀਂ ਤੰਗ ਕਰਦੀ। ਫਿਰ ਬਿਮਾਰੀ ਚਿੰਬੜਦੀ ਸਰੀਰ ਨੂੰ ਵੀ, ਬਿਮਾਰੀ ਮਨ ਕਰਕੇ ਹੀ ਚਿੰਬੜਦੀ ਜਦੋਂ ਮਨ ਦੁਖੀ ਹੋਇਆ ਰਹਿੰਦਾ। ਕਿਉਂ ਮਨ ਭੁੱਖ ਭੁੱਖ ਲੱਗਿਆ ਰਹਿੰਦਾ, ਭੁੱਖਾ ਭੁੱਖਾ ਕਰਦਾ ਰਹਿੰਦਾ, ਭੁੱਖ ਭੁੱਖ ਦੇ ਵਿੱਚ ਫਸਿਆ ਹੋਇਆ ਆਪਦੇ ਸਰੀਰ ਨੂੰ ਰੋਗ ਲਾ ਲੈਂਦਾ। ਸਰੀਰ ਨੂੰ ਰੋਗ ਲੱਗ ਗਏ, ਫਿਰ ਮਨ ਵੀ ਦੁਖੀ ਹੁੰਦਾ, ਤਨ ਵੀ ਦੁਖੀ ਹੁੰਦਾ। ਠੀਕ ਆ ਜੀ। ਤੇ ਫਿਰ ਚੈਨ ਨਾਲ ਨਹੀਂ ਤੇਰਾ ਜੀਵਨ ਸਫਰ ਹੁੰਦਾ, ਐਵੇਂ ਦੁਖੀ ਹੋਇਆ ਰਹਿੰਦਾ, ਦਦਨ ਹੋਇਆ ਰਹਿੰਦਾ, ਮਰਿਆ ਸੜਿਆ ਬਲਿਆ ਸੜਿਆ ਰਹਿੰਦਾ ਸਾਰਾ ਦਿਨ ਇਨਸਾਨ। ਇਹ ਪ੍ਰੈਕਟੀਕਲ ਆ ਜੀ, ਦੇਖਿਆ ਇਹ ਹੁੰਦਾ ਘਰ ਵਿੱਚ, ਘਰਾਂ ਵਿੱਚ ਵੀ, ਆਪਣੇ ਘਰ ਵਿੱਚ ਵੀ ਹੈਗੇ ਨੇ, ਸਾਰਾ ਦਿਨ ਹੀ ਦੁਖੀ ਹੋਏ ਰਹਿਣਾ। ਠੀਕ ਆ ਜੀ। ਆਪਣੇ ਫਰਜ਼ ਪਛਾਣੀਏ, ਗੁਰੂ ਦੇ ਕਹਿਣੇ ਮੁਤਾਬਕ ਜੀਵਨ ਬਸਰ ਕਰੀਏ, ਫਿਰ ਲੋਕ ਸੁਖੀਏ ਪਰਲੋਕ ਸੁਹੇਲੇ ਆਪੇ ਹੋ ਜਾਣੇ ਨੇ। ਅਗਲਾ ਸ਼ਬਦ ਆ ਗਾਇਨ ਕਰ ਲੈਂਦੇ ਆ, ਵਿਚਾਰਾਂਗੇ ਮਹਾਰਾਜ ਦੀ ਕਿਰਪਾ ਨਾਲ ਕੱਲ੍ਹ ਨੂੰ। ਗਉੜੀ ਬੈਰਾਗਣ ਮਹੱਲਾ ਚੌਥਾ। ਹਮਰੇ ਮਨ ਚਿਤ।